ਭਾਰਤੀ ਜਨਤਾ ਪਾਰਟੀ ਪੰਜਾਬ ਦੇ ਸੀਨੀਅਰ ਆਗੂ ਅਤੇ ਬਾਬਾ ਲੱਖੀ ਸ਼ਾਹ ਵਣਜਾਰਾ ਸੇਵਾ ਟਰਸਟ ਇੰਡੀਆ ਕੌਮੀ ਪ੍ਰਧਾਨ ਸਰਦਾਰ ਕੁਲਦੀਪ ਸਿੰਘ ਸਿੱਧੂਪੁਰ ਵੱਲੋਂ ਬਾਬਾ ਲੱਖੀ ਸ਼ਾਹ ਵਣਜਾਰਾ ਜੀ ਦਾ ਜਨਮ ਦਿਨ ਬਸੀ ਪਠਾਣਾ ਵਿਖੇ ਮਨਾਇਆ ਗਿਆ, ਜਿੱਥੇ ਸਿੱਖ ਸੰਗਤਾਂ ਨੇ ਭਾਰੀ ਗਿਣਤੀ ਵਿੱਚ ਸ਼ਮੂਲੀਅਤ ਕੀਤੀ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਖੁਸ਼ੀ ਦਾ ਦਿਨ ਹੈ। ਧੰਨ ਧੰਨ ਬਾਬਾ ਲੱਖੀ ਸ਼ਾਹ ਵਣਜਾਰਾ ਜੀ, ਜੋ ਕਿ ਸਿੱਖ ਕੌਮ ਦੇ ਉਹ ਮਹਾਨ ਯੋਧੇ ਜਿਨ੍ਹਾਂ ਨੇ ਆਪਣੀ ਕੁਰਬਾਨੀ ਔਰ ਪਰਿਵਾਰ ਦੀ ਕੁਰਬਾਨੀ ਸਿੱਖ ਕੌਮ ਦੇ ਲਈ ਦਿੱਤੀ। ਚਾਰ ਜੁਲਾਈ ਪੰਦਰਾਂ ਸੌ ਅੱਸੀ ਅੱਸੀ ਈਸਵੀ ਨੂੰ ਜਿਨ੍ਹਾਂ ਦਾ ਜਨਮ ਹੋਇਆ ਔਰ ਸੌ ਸਾਲ ਦੀ ਉਮਰ ਭੋਗਦੇ ਹੋਏ ਉਹ ਸ਼ਹੀਦ ਹੋਏ, ਔਰ ਜਿਨ੍ਹਾਂ ਨੇ ਧੰਨ ਧੰਨ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦਾ ਦੇਹ ਸੰਸਕਾਰ ਕੀਤਾ ਆਪਣੇ ਘਰ ਨੂੰ ਅੱਗ ਲਗਾ ਕੇ, ਕਿਉਂਕਿ ਮੁਗਲ ਹਕੂਮਤ ਦਾ ਇੰਨਾ ਜ਼ੋਰ ਸੀ, ਉਹਨਾਂ ਦੇ ਰਾਜ ਦੇ ਵਿੱਚ ਚਿੜੀ ਨਹੀਂ ਸੀ ਪਰ ਮਾਰ ਸਕਦੀ। ਪਰ ਲੱਖੀ ਸ਼ਾਹ ਵਣਜਾਰਾ ਉਹ ਸ਼ਖਸੀਅਤ ਜਿਨ੍ਹਾਂ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਆਪਣੇ ਪਰਿਵਾਰ ਦੀ ਕੁਰਬਾਨੀ ਦਿੱਤੀ, ਆਪਣੀ ਕੁਰਬਾਨੀ ਦਿੱਤੀ, ਆਪਣੇ ਘਰ ਨੂੰ ਅੱਗ ਲਗਾ ਕੇ ਗੁਰੂ ਸਾਹਿਬ ਦਾ ਦੇਹ ਸੰਸਕਾਰ ਕੀਤਾ। ਇਸ ਤਰ੍ਹਾਂ ਦੀਆਂ ਮਾਣਮੱਤੀਆਂ ਜਿਹੜੀਆਂ ਸ਼ਖਸੀਅਤਾਂ ਨੇ, ਉਹਨਾਂ ਨੂੰ ਸਿੱਖ ਕੌਮ ਦੇ ਵਿੱਚੋਂ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ। ਇਸ ਤਰ੍ਹਾਂ ਦੇ ਮਹਾਨ ਯੋਧੇ ਨੂੰ ਜਦੋਂ ਯਾਦ ਕਰਦੇ ਆ ਤਾਂ ਸਾਨੂੰ ਸਿੱਖ ਕੌਮ ਦਾ ਸਾਰਾ ਇਤਿਹਾਸ ਚੇਤੇ ਆ ਜਾਂਦਾ ਹੈ। ਸੋ ਮੈਂ ਬਾਬਾ ਲੱਖੀ ਸ਼ਾਹ ਵਣਜਾਰਾ ਟਰਸਟ ਦਾ ਕੌਮੀ ਪ੍ਰਧਾਨ ਹੋਣ ਦੇ ਨਾਤੇ, ਵਿਧਾਨ ਸਭਾ ਹਲਕਾ ਬੱਸੀ ਪਠਾਣਾ ਦਾ ਸੇਵਾਦਾਰ ਹੋਣ ਦੇ ਨਾਤੇ ਭਾਰਤੀ ਜਨਤਾ ਪਾਰਟੀ ਦਾ ਅੱਜ ਬਾਬਾ ਜੀ ਦਾ ਜਨਮ ਦਿਹਾੜਾ ਮਨਾਇਆ ਔਰ ਵੱਡੀ ਗਿਣਤੀ ਵਿੱਚ ਸਿੱਖ ਸੰਗਤਾਂ ਨੇ ਸ਼ਮੂਲੀਅਤ ਕੀਤੀ ਹੈ, ਵੱਡੀ ਗਿਣਤੀ ਸਾਡੇ ਅਹੁਦੇਦਾਰ ਸਾਹਿਬਾਨਾਂ ਨੇ ਸ਼ਮੂਲੀਅਤ ਕੀਤੀ ਹੈ। ਸੋ ਮੈਂ ਧੰਨਵਾਦ ਕਰਦਾ ਇਹਨਾਂ ਦਾ ਦਿਲੋਂ, ਜਿਨ੍ਹਾਂ ਨੇ ਸਿੱਖ ਕੌਮ ਨੂੰ ਸੁਰਜੀਤ ਕਰਨ ਦੇ ਲਈ ਔਰ ਬਾਬਾ ਲੱਖੀ ਸ਼ਾਹ ਵਣਜਾਰਾ ਜੀ ਦੀ ਸੋਚ ਨੂੰ ਸੁਰਜੀਤ ਕਰਨ ਲਈ ਉਪਰਾਲਾ ਕੀਤਾ। ਔਰ ਉਹ ਬਾਬਾ ਲੱਖੀ ਸ਼ਾਹ ਵਣਜਾਰਾ ਜਿਨ੍ਹਾਂ ਨੇ ਸਮਾਜ ਦੀ ਖਾਤਰ, ਕੌਮ ਦੀ ਖਾਤਰ ਵੱਡੀਆਂ ਲੜਾਈਆਂ ਲੜੀਆਂ ਔਰ ਵੱਡੇ ਕੰਮ ਕੀਤੇ, ਸੋ ਉਹਨਾਂ ਦਾ ਜਨਮ ਦਿਨ ਅੱਜ ਮਨਾਇਆ ਹੈ। ਸਾਡੇ ਮੰਡਲ ਪ੍ਰਧਾਨ ਓਮ ਗੌਤਮ ਜੀ, ਸ਼ਾਮ ਲਾਲ ਨਰੂਲਾ ਜੀ, ਸਾਡੇ ਬਹੁਤ ਸਤਿਕਾਰ ਦੇ ਯੋਗ ਆਪਣੇ ਪਿਆਰਾ ਸਿੰਘ ਮੈਣਾ ਜੀ, ਕਰਮ ਸਿੰਘ ਮੈਣਾ ਜੀ, ਬਾਬਾ ਜੀ ਜਿਹੜੇ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ ਨੇ, ਕਿਉਂਕਿ ਸਿੱਖੀ ਦੀ ਗੱਲ ਹੈ। ਬਾਬਾ ਜੀ ਸਾਡੇ ਸਤਨਾਮ ਸਿੰਘ ਰੈਲੀ ਰੈਲੀ ਸਾਹਿਬ ਵਾਲੇ, ਜਿਹੜੇ ਕਿ ਬਾਬਾ ਹੰਸਾਲੀ ਸਾਹਿਬ ਦੇ ਚਰਨ ਸੇਵਕ ਨੇ, ਉਹ ਵੀ ਅੱਜ ਵਿਸ਼ੇਸ਼ ਤੌਰ ਤੇ ਸਾਡੇ ਸ਼ਮੂਲੀਅਤ ਕੀਤੀ ਹੈ। ਸਾਡੇ ਜਸਵੀਰ ਸਿੰਘ, ਸਾਡੇ ਬਹੁਤ ਸਤਿਕਾਰਯੋਗ ਬੂਥ ਪ੍ਰਧਾਨ ਕੀ ਆਏ ਨੇ, ਔਰ ਗੁਰਮੀਤ ਸਿੰਘ, ਹੋਰ ਸਾਡੇ ਆਪਣੇ ਪਟੇੜੀ ਜੀ, ਆਪਣੇ ਸੁਖਦੀਪ ਸਿੰਘ ਢੇੜੀ ਜੀ, ਬੂਥ ਬੂਥ ਪ੍ਰਧਾਨ, ਸੀਨੀਅਰ ਆਗੂ ਬੀਜੇਪੀ ਦੇ, ਸਾਡੇ ਵਿਸ਼ੇਸ਼ ਗੌਤਮ ਜੀ, ਸ਼ਾਮ ਲਾਲ ਨਰੂਲਾ ਜੀ ਮੰਡਲ ਦੇ ਪ੍ਰਧਾਨ, ਸਾਡੇ ਕਲੌਂਦੀ ਸਾਹਿਬ, ਸਾਡੇ ਰਾਜੂ ਜੀ, ਸਾਡੇ ਸੁਖਦੇਵ ਸਿੰਘ ਜੀ, ਸੰਯਮ ਪਾਠਕ ਜੀ, ਹੋਰ ਬਹੁਤ ਸਾਰੇ ਸ਼ਖਸੀਅਤਾਂ ਹੈ। ਸਾਡਾ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਦੋ ਮਿੰਟ ਦੇ ਲਈ ਇਹ ਦੋ ਸ਼ਬਦ ਤੁਹਾਨੂੰ ਇਹ ਕਹਿਣਗੇ ਸਾਡੇ ਸਤਨਾਮ ਸਿੰਘ ਰੈਲੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਜੀ ਕੀ ਫਤਿਹ ਜੀ।
ਵਾਹਿਗੁਰੂ
ਅੱਜ ਧੰਨ ਧੰਨ ਬਾਬਾ ਲੱਖੀ ਸ਼ਾਹ ਵਣਜਾਰਾ ਜੀ ਦਾ ਜਨਮ ਦਿਹਾੜਾ ਮਨਾ ਰਹੇ ਹਾਂ ਜੀ, ਤੇ ਸਰਦਾਰ ਕੁਲਦੀਪ ਸਿੰਘ ਸਿੱਧੂਪੁਰ ਜੀ ਨੇ ਸਾਨੂੰ ਬੁਲਾਇਆ ਤਾਂ ਅਸੀਂ ਬਹੁਤ ਖੁਸ਼ੀ ਨਾਲ ਆਏ ਹਾਂ ਜੀ। ਜੇ ਅਗਲਾ ਬੁਲਾਉਂਦਾ ਤਾਂ ਅਸੀਂ ਜਾ- ਜਾਣਾ ਪੈਂਦਾ ਹੈ, ਕਿਉਂਕਿ ਗੱਦੀ ਤੇ ਆ ਜੀ। ਅਸੀਂ ਅਮੀਰ ਗਰੀਬ ਨਹੀਂ ਦੇਖਦੇ, ਜਿਹੜਾ ਮਰਜ਼ੀ ਬੁਲਾਵੇ ਉਹਦੇ ਜ਼ਰੂਰ ਜਾਂਦੇ ਹਾਂ ਜੀ। ਤੇ ਇਸੇ ਤਰ੍ਹਾਂ ਅਗਲੇ ਸਾਲ ਵੀ ਇਹ ਤੋਂ ਵੀ ਵੱਡਾ ਸਮਾਗਮ ਕਰਾ ਸਕੀਏ ਮੰਡੀ ਦੇ ਵਿੱਚ। ਸਾਰੀਆਂ ਸੰਗਤਾਂ ਨੇ ਕੁਲਦੀਪ ਸਿੰਘ ਸਿੱਧੂਪੁਰ ਜੀ ਦਾ ਸਹਿਯੋਗ ਦੇਣਾ ਜੀ, ਤੇ ਇਹਨਾਂ ਨੂੰ ਇਹ ਗਾਹਾਂ ਨੂੰ ਟਿਕਟ ਦਵਾਉਣੀ ਆ ਜੀ। ਇਹਨਾਂ ਨੇ ਬਹੁਤ ਭਲਾ ਕਰਨਾ ਹਜੇ ਸੰਗਤਾਂ ਦਾ ਬਹੁਤ ਜ਼ਿਆਦਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਕੱਟ ਕੱਟ ਕ੍ਰਿਸ਼ਨ।